ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਇਸ ਟਾਈਮ ਅਸੀਂ ਖੜੇ ਆ ਬਠਿੰਡੇ ਤੋਂ ਡੱਬਵਾਲੀ ਵਾਲਾ ਰੋਡ ਤੇ। ਰੋਡ ਨਾ ਬਾਈ ਇਹ ਨਵਾਂ ਬਣੀ ਜਾਂਦਾ ਤੇ ਚੌੜਾ ਹੋਈ ਜਾਂਦਾ ਬਹੁਤ ਜ਼ਿਆਦਾ। ਤੇ ਆਹ ਦੇਖੋ ਬਈ, ਨਵੀਂ ਕੋਠੀ ਵਿੱਚ ਆ ਗਈ ਇਹਦੇ ਤੇ ਕੋਠੀ ਨੂੰ ਇਹ ਢਾਹ ਰਹੇ ਨੇ। ਤੇ ਆਪਾਂ ਗੱਲਬਾਤ ਕਰਾਂਗੇ ਜਿਹੜੇ ਬਾਈ ਢਾਹ ਰਹੇ ਨੇ, ਕੀ ਸਿਸਟਮ ਹੈ ਤੇ ਉਹਨਾਂ ਦਾ ਵੀ ਇਹ ਪੇਸ਼ਾ ਹੈਗਾ ਤੇ ਉਹਦੇ ਪੇਸ਼ੇ ਨਾਲ ਜੁੜਦੀ ਗੱਲਬਾਤ ਸਾਰੀ ਆਪਾਂ ਕਰਦੇ ਆਂ। ਆ ਜਾਓ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ?
ਵਧੀਆ ਜੀ।
ਕੀ ਨਾਮ ਆਪਣਾ?
ਊਧਮ ਸਿੰਘ ਹੈ ਜੀ।
ਉਦਮ ਫਿਰ ਆ ਬਾਈ ਨਵੀਂ ਕੋਠੀ ਢਾਈ ਜਾਂਦੇ ਹੋ, ਕੀ ਸਿਸਟਮ ਹੈ ਤੁਹਾਡਾ ਇਹ?
ਇਹ ਵੀਰੇ ਅਸੀਂ ਨਾ ਮੁੱਲ ਲੈ ਲੈਂਦੇ ਹਾਂ ਮਟੀਰੀਅਲ।
ਨਹੀਂ, ਇਹ ਕੋਠੀ ਪਹਿਲਾਂ ਪਤਾ ਨਹੀਂ, ਕੋਠੀ ਸੜਕ 'ਚ ਆ ਗਈ?
ਹਾਂ, ਸੜਕ 'ਚ ਆ ਗਈ ਜੀ।
ਅੱਛਾ, ਤੁਸੀਂ ਢਾਉਣ ਦਾ ਕੰਮ ਕਰਦੇ ਹੋ?
ਹਾਂ ਜੀ, ਢਾਉਣ ਦਾ ਕੰਮ ਕਰਦੇ ਹਾਂ।
ਠੇਕਾ ਲੈ ਲੈਂਦੇ ਹੋ?
ਹਾਂ, ਠੇਕਾ ਲੈ ਲੈਂਦੇ।
ਜਿਵੇਂ ਮੰਨ ਲਾ ਵੀ ਇਹ ਖੜੀ ਕੋਠੀ ਦਾ ਅਗਲੇ ਨੂੰ ਪੈਸੇ ਦੇ ਤੇ।
ਹਾਂਜੀ।
ਕਿੰਨੇ ਦਾ ਹੋਇਆ ਠੇਕਾ ਇਹਦਾ?
ਇਹ 2 ਲੱਖ ਦਾ ਹੋਇਆ ਜੀ।
ਅੱਛਾ, ਤੁਸੀਂ 2 ਲੱਖ ਰੁਪਏ ਮਾਲਕ ਨੂੰ ਦੇਤਾ?
ਹਾਂਜੀ, 2 ਲੱਖ ਦੇਤਾ ਜੀ।
ਥਾਂ ਸਪੈਲ ਕਰਕੇ ਦੇਣਾ, ਮਾਲ ਮਟੀਰੀਅਲ ਤੁਹਾਡਾ?
ਹਾਂਜੀ, ਸਾਰਾ ਸਾਡਾ।
ਆਹ ਵੀ ਤੁਹਾਡਾ, ਸਰੀਆ ਵੀ ਤੁਹਾਡਾ, ਸਾਰਾ ਕੁਝ?
ਹਾਂਜੀ, ਸਾਰਾ ਸਾਡਾ ਜੀ।
ਅੱਛਾ, ਤੁਸੀਂ ਇਹ ਬਾਈ ਕੰਮ ਕਰਦੇ ਹੋ?
ਹਾਂਜੀ, ਇਹੀ ਕੰਮ ਕਰਦੇ, ਪੱਕਾ ਹੀ ਕੰਮ ਕਰਦੇ। ਇਹ ਵੀਰੇ ਸਾਨੂੰ ਹੋ ਗਏ 10 ਸਾਲ ਹੋ ਗਏ ਕੰਮ ਕਰਦੇ।
ਕਿਹੜਾ ਪਿੰਡ ਹੈ ਤੁਹਾਡਾ?
ਮੁਲਤਾਨੀਆਂ ਪਿੰਡ ਹੈ ਜੀ।
ਅੱਛਾ, ਮੰਨ ਲਾ ਬਾਈ ਆਹ ਨੰਬਰ ਚੱਲੀ ਜਾਂਦਾ ਬਾਈ ਦਾ, ਕਿਸੇ ਨੇ ਇਸ ਤਰ੍ਹਾਂ ਘਰ ਢਵਾਉਣਾ ਹੈ ਤਾਂ ਆਹ ਬਾਈ ਨਾਲ ਗੱਲਬਾਤ ਕਰ ਲੈ। ਢਵਾਉਣਾ ਮਤਲਬ ਜਿਵੇਂ ਆਪਾਂ ਪੁਰਾਣਾ ਘਰ ਢਾਹ ਕੇ ਨਵਾਂ ਪਾਉਣੇ ਆ, ਹਨਾ?
ਹਾਂਜੀ ਹਾਂਜੀ, ਜਿਵੇਂ ਨਵਾਂ ਪਾਉਣਾ ਜੀ।
ਬਾਈ ਕਿੱਥੇ ਕਿੱਥੇ ਤੱਕ ਇਹ ਕੰਮ ਤੁਸੀਂ ਨੇੜੇ ਤੇੜੇ ਕਿੱਥੇ ਤੱਕ ਕਰ ਸਕਦੇ ਹੋ?
50 ਕਿਲੋਮੀਟਰ ਦੂਰ ਤੱਕ ਕਰਦੇ ਹਾਂ ਅਸੀਂ, ਉੱਥੇ ਰਹਿ ਕੇ ਵੀ ਕਰ ਦਿੰਦੇ ਜਾਂ ਨਾ ਮੰਨ ਕੇ ਚੱਲ ਵੀ ਆਪਾਂ ਨੂੰ ਅਪ ਡਾਊਨ ਨਾ ਕਰਨਾ, ਜੇ ਨੇੜੇ ਹੋਵੇ ਮੰਨ ਲਓ 10 ਕਿਲੋ ਜਾਂ 20 ਕਿਲੋਮੀਟਰ ਦੂਰ ਤੋਂ ਅਪ ਡਾਊਨ ਹੀ ਕਰ ਲੈਂਦੇ ਹਾਂ, ਨਹੀਂ ਅਸੀਂ ਇੱਥੇ ਰਹਿ ਕੇ ਕਰ ਲੈਂਦੇ ਹਾਂ।
ਕਿੰਨੀ ਟੀਮ ਹੈ, ਤੁਸੀਂ ਕਿੰਨੇ ਜਾਣੇ ਸਾਰੇ?
ਅਸੀਂ ਹੁਣ ਤਾਂ ਇਸ ਟਾਈਮ ਤਾਂ 8 ਜਾਣੇ ਆ ਜੀ।
ਹਾਂ।
ਉਹ ਅਸੀਂ ਹੈਗੇ ਆ ਜੀ 12-13 ਜਾਣੇ ਹੈਗੇ ਜੀ।
ਅੱਛਾ, ਨਹੀਂ ਇਹ ਫਿਰ ਬਾਈ ਤੁਹਾਡੇ ਕੰਮ ਕੀ ਆਉਂਦਾ? ਮਤਲਬ ਮੰਨ ਲਾ ਤੁਸੀਂ ਉਹ ਕਰ ਲਿਆ ਆ, ਜਿਹੜੇ ਮੰਨ ਲਾ ਤੋੜ ਭੰਨ ਆ, ਕੀ ਕੰਮ ਆਉਂਦੀ ਹੈ ਕੋਈ ਇਹ?
ਇਹਦਾ ਮਲਬਾ ਜੀ, ਇਹਦਾ ਕੋਈ ਕੰਮ ਨਹੀਂ ਹੁੰਦਾ ਜੀ। ਜਿਹੜੇ ਆ ਆਪਣੀਆਂ ਪੁਰਾਣੀਆਂ ਇੱਟਾਂ ਇਹ ਸੇਲ ਹੋ ਜਾਂਦੀਆਂ। ਆਹ ਰੂੜੀ ਦੇ, ਹਾਂਜੀ, ਇਹ ਘੜ ਕੇ ਸੇਲ ਹੋ ਜਾਂਦੀਆਂ ਜੀ। ਆਹ ਰੂੜੀ ਦੇ ਕੰਮ ਆ ਜਾਂਦੇ ਜੀ ਅੱਧੇ ਜਿੰਨੇ ਫਰਸ਼ ਲਾਉਣ ਵਾਲੇ ਜੀ।
ਫਰਸ਼ ਲਾਉਣ ਵਾਲੇ ਦੇ। ਅੱਛਾ।
ਜਿਹੜੀਆਂ ਜੋੜੀਆਂ ਹੁੰਦੀਆਂ ਉਹ ਆਪਾਂ ਸੇਲ ਕਰ ਦਿੰਦੇ ਘਰਾਂ 'ਚ, ਮੰਨ ਲੈ ਵੀ ਲੋੜ ਪੈਂਦੀ, ਜਿਹਨੂੰ ਲੋੜ ਹੁੰਦੀ ਉਹ ਲੈ ਜਾਂਦੀ ਆ ਜੀ। ਜਿਵੇਂ ਹੋਰ
ਇਹਦਾ ਢਾਉਣ ਬਈ ਕੰਮ ਹੀ ਬਹੁਤ ਔਖਾ ਹੈ, ਘਣ ਚਲਾਉਣੇ ਯਾਰ।
ਬਈ ਹੁਣ ਕੀ ਕਰੀਏ ਵੀ ਕਰਨਾ ਪੈਂਦਾ ਜੀ। ਹਾਂਜੀ ਹਾਂ, ਹੈ ਔਖਾ ਜੀ।
ਅੱਛਾ।
ਬਹੁਤ ਜ਼ਿਆਦਾ ਔਖਾ ਜੀ।
ਉਹ 4 ਰੁਪਏ ਬਚਦੇ ਵੀ ਆ ਬਾਈ?
ਬਸ ਵਧੀਆ ਚੱਲੀ ਜਾਂਦਾ ਜੀ।
ਹਾਂ।
ਨਾਲੇ ਇਹਨਾਂ ਦੇ ਜਿਹੜੇ ਨਾਲ ਮੁੰਡੇ ਕੰਮ ਕਰਦੇ ਉਹਨਾਂ ਦਾ ਵਧੀਆ ਚੱਲੀ ਜਾਂਦਾ ਗੁਜ਼ਾਰਾ, ਨਾਲੇ ਆਪਦਾ ਹੋਈ ਜਾਂਦਾ।
ਮੇਨ ਬੰਦਾ ਤੂੰ ਇਹਨਾਂ ਦਾ?
ਹਾਂਜੀ, ਮੇਨ ਬੰਦਾ ਮੈਂ।
ਠੇਕੇਦਾਰ।
ਹਾਂਜੀ ਹਾਂਜੀ।
ਮਿੱਤਰੋ, ਕਿਸੇ ਨੇ ਵੀ ਮੰਨ ਲਓ ਨਵਾਂ ਘਰ ਜਦੋਂ ਕੋਈ ਪਾਉਣਾ ਹੁੰਦਾ ਹਨਾ, ਪਹਿਲਾਂ ਵਾਲਾ ਆਪਾਂ ਨੂੰ ਹਿਸਾਬ ਵੀ ਨਹੀਂ ਹੁੰਦਾ ਤੇ ਐਵੇਂ ਆਪਾਂ ਦਿਹਾੜੀਏ ਪਾਈ ਜਾਂਦੇ ਆ, ਬੰਦੇ ਖਪਾਈ ਜਾਂਦੇ ਆ ਹਨਾ। ਇਹ ਬਾਈ ਹੁਣਾਂ ਦਾ ਪੇਸ਼ਾ, ਇਹਨਾਂ ਕੋਲ ਸੰਦ ਸੁਦੜੇ ਵੀ, ਇਹਨਾਂ ਨੂੰ ਹਿਸਾਬ ਵੀ ਆ ਤੇ ਇਹ ਤੁਹਾਡੇ ਨਾਲ ਠੇਕੇ ਕਰ ਲੈਣਗੇ, ਚਾਹੇ ਤੁਹਾਡੀ ਦੁਕਾਨ ਹੈ, ਚੁਬਾਰਾ ਹੈ, ਕੋਠੀ ਆ, ਕੁਝ ਵੀ ਆ, ਕੋਈ ਫੈਕਟਰੀ ਆ, ਕੁਝ ਵੀ ਆ।
ਕੁਛ ਵੀ ਹੈ ਜੀ, ਕੁਛ ਵੀ ਹਾਂਜੀ ਹਾਂਜੀ, ਸਾਰਾ।
ਤੇ ਤੁਸੀਂ ਅਗਲੇ ਨੂੰ ਪੈਸੇ ਦੇ ਦਿੰਦੇ ਓਕੇ ਭਾਈ ਮੰਗ ਕਿੰਨੇ ਮੰਗਦਾ, ਓਨੇ ਪੈਸੇ ਤੁਸੀਂ ਦੇ ਦਿੰਦੇ ਆ।
ਹਾਂਜੀ, ਓਕੇ ਪੁੱਕੇ ਪੈਸੇ। ਹਾਂਜੀ ਹਾਂਜੀ।
ਤੇ ਤੁਸੀਂ ਬੰਦੇ ਤੋਂ ਦਿਨ ਲੈ ਲੈਂਦੇ ਆ।
ਹਾਂਜੀ ਹਾਂਜੀ, ਟਾਈਮ ਲੈ ਲੈਂਦੇ ਅਗਲੇ ਤੋਂ ਵੀ ਇੰਨੇ ਟਾਈਮ ਵਿੱਚ ਇਹ ਕੰਮ ਨਿਬੜ ਜੂਗਾ।
ਹਾਂ।
ਹਾਂਜੀ, ਜਾਂ ਵਾਲਾ ਕੋਠੀ ਦਾ ਸਾਨੂੰ ਮਹੀਨਾ ਲੱਗ ਜਾਂਦਾ ਜੀ।
ਹੁਣ ਇਹਦਾ ਕਿੰਨਾ ਟਾਈਮ ਲਿਆ ਇਹਦਾ?
ਇਹਦਾ ਤਾਂ ਊਂ ਤਾਂ ਖੁੱਲਾ ਟਾਈਮ ਹੀ ਹੈ, ਜੇ ਤਾਂ ਕੋਈ ਸੜਕ ਵਾਲਿਆਂ ਨਾਲ ਕੀਤਾ ਸੀਗਾ, ਊਂ ਸਾਨੂੰ ਮਹੀਨਾ ਲੱਗ ਜੂਗਾ ਜੀ। ਸਾਨੂੰ ਇੱਥੇ 20 ਕੁ ਦਿਨ ਹੋ ਗਏ, ਬਸ 10 ਕੁ ਦਿਨਾਂ ਦਾ ਹੋਰ ਰਹਿ ਗਿਆ ਸਾਡਾ ਕੰਮ।
ਟਾਈਮ ਲੈ ਕੇ ਤੁਸੀਂ ਅਗਲੇ ਨੂੰ ਸਾਫ਼ ਪਲਾਟ ਕਰਕੇ ਦੇ ਦੇਣਾ।
ਹਾਂਜੀ, ਸਾਫ਼ ਪਲਾਟ ਕਰਕੇ ਦੇ ਦੇਣਾ ਜੀ, ਜਮਾਂ ਮਲਬਾ ਮੁਲਬਾ ਚੱਕ ਕੇ ਸਾਰਾ ਦੇਣਾ।
ਠੀਕ ਹੈ। ਹੁਣ ਬਾਈ ਤੁਹਾਡਾ ਪੁਰਾਣਾ ਜਿਹੜਾ ਘਰ ਹੈ ਜਾਂ ਪੁਰਾਣੀ ਦੁਕਾਨ ਆ, ਉਹ ਵੀ ਮੁੱਲ ਵਿਕੂਗੀ। ਗੱਲ ਸਿੱਧੀ ਹੈ ਨਾ?
ਹਾਂਜੀ, ਹਾਂ, ਉਹ ਵੀ ਮੁੱਲ ਵਿਕੂਗੀ।
ਹਾਂ, ਤੁਸੀਂ ਪੈਸੇ ਤੁਹਾਨੂੰ ਇਹਨਾਂ ਨੇ ਦੇ ਦੇਣੇ ਆ, ਮਾਲ ਇਹਨਾਂ ਦਾ ਥੋੜਾ ਨਿਕਲੇ, ਬਾਹਲਾ ਨਿਕਲੇ, ਪਹਿਲਾਂ ਤੁਸੀਂ ਅੰਗ ਕੇ ਉਹ ਲੈ ਲੈਣੀ ਆ। ਹੁਣ ਆਹ ਕੋਠੀ ਜਿਵੇਂ ਤੁਸੀਂ 2 ਲੱਖ 'ਚ ਲਈ ਆ।
ਹਾਂਜੀ, ਹਾਂਜੀ।
ਤੇ ਇਹਦਾ ਫਿਰ ਬਚਣਗੇ ਚਾਰ ਪੈਸੇ, ਇੱਟਾਂ ਉੱਟਾਂ ਕੰਮ ਆਉਣਗੇ ਕੋਈ ਆਊ?
ਹਾਂ, ਇੱਟਾਂ ਸਾਰੀਆਂ ਕੰਮ ਆਉਂਦੀਆਂ ਜੀ, ਇੱਟਾਂ ਅਸੀਂ ਨਾਲ ਦੀ ਨਾਲ ਸੇਲ ਕਰੀ ਜਾਂਦੇ। ਇੱਥੇ ਸਾਰੇ ਬਾਉਂਡਰੀ ਵਾਲ ਸੀਗੀ ਜੀ, ਸਾਰੀਆਂ ਸੇਲ ਕੀਤੀਆਂ ਜੀ। ਇਹਦੀਆਂ ਜੋੜੀਆਂ ਸੀਗੀਆਂ, ਪੁਰਾਣੇ ਬਾਰ ਬੂਰ ਸੀਗੇ, ਸਾਰੇ ਸੇਲ ਕੀਤੇ ਆ ਜੀ। ਜਿਵੇਂ ਮੰਨ ਕੇ ਚੱਲ ਜਿਹੜਾ ਬੰਦਾ ਨਹੀਂ ਨਵੇਂ ਲੈ ਸਕਦਾ ਜੀ,
ਲੈ ਵੀ ਮਿੱਤਰੋ, ਜਿਹੜੇ ਨਵੇਂ ਪਾਉਣ ਵਾਲੇ ਨੇ ਤਾਂ ਵੀਡੀਓ ਹਰੇਕ ਹੀ ਪਾ ਦਿੰਦਾ, ਤੇ ਬਾਈ ਦੀ ਆਪਾਂ ਪੁਰਾਣੇ ਕੰਮ ਦੀ ਆਪਾਂ ਇਹਦੀ ਪਾਈ ਆ। ਨਹੀਂ ਤੈਨੂੰ ਪਤਾ ਅਕਸਰ ਹਨਾ, ਕਿਉਂਕਿ ਵਿਚਾਰਾ ਗਰੀਬ ਬੰਦਾ ਆਪਦਾ ਰੁਜ਼ਗਾਰ ਕਰਦਾ, ਨਾਲ 10 ਬੰਦਿਆਂ ਨੂੰ ਹੋਰ ਵੀ ਰੁਜ਼ਗਾਰ ਦੇਈ ਬੈਠਾ। ਬਾਕੀ ਕੰਮ ਵੀ ਵਧੀਆ ਹਨਾ, ਆਪਦਾ 2 ਰੁਪਏ ਬਚਦੇ ਵੀ ਆ, ਅਗਲੇ ਦਾ ਵੀ ਕੰਮ ਹੁੰਦਾ ਤੇ ਆਹ ਨੰਬਰ ਆ ਬਾਈ ਦਾ, ਵੀਡੀਓ ਨੂੰ ਅੱਗੇ ਦੀ ਅੱਗੇ ਬਾਈ ਫਿਰ ਤੁਸੀਂ ਜ਼ਰੂਰ ਭੇਜ ਦਿਓ ਯਾਰ, ਇਹਨੂੰ ਵਿਚਾਰੇ ਨੂੰ ਕੰਮ ਮਿਲ ਜੂਗਾ ਹਨਾ।
ਹਾਂ, ਅਗਲੇ ਦਾ ਵੀ ਕੰਮ
ਤੇ ਕੰਮ ਜਿੰਨਾ ਮਿਲੇ ਓਨਾ ਹੀ ਥੋੜਾ ਹਨਾ।
ਹਾਂ, ਓਨਾ ਹੀ ਬਸ।
ਹਾਂ, ਤੇ ਹੋਰ ਕੁਝ ਕਹਿਣਾ ਚਾਹੁੰਦਾ ਬਾਈ?
ਬਸ ਬਈ, ਜਿਵੇਂ ਮੰਨ ਕੇ ਚੱਲ ਆਮ ਪਿੰਡਾਂ ਦੇ ਵਿੱਚ ਆਪਾਂ ਬੰਦੇ ਲਾ ਲੈਂਦੇ ਆ, ਅਣਜਾਣ ਬੰਦੇ ਹੁੰਦੇ ਆ, ਕਈ ਸੱਟ ਖਾ ਲੈਂਦੇ ਆ ਜੀ, ਹਨਾ ਜੀ, ਆਪਾਂ ਨਹੀਂ ਕਿਸੇ ਨੂੰ ਉਹ ਹੁੰਦਾ ਹਨਾ, ਵੀ ਉਹ ਆਪਣੇ ਨਾਲ ਸੰਪਰਕ ਕਰਨ, ਆਪਾਂ ਉਹਨਾਂ ਦਾ ਕੰਮ ਕਰਾਂਗੇ।
ਅਣਜਾਣ ਬੰਦੇ, ਮੈਂ ਵੀ ਉਹੀ ਗੱਲ ਕਰਦਾ।
ਜੇ ਅਗਲੇ ਨੇ ਮੁੱਲ ਦੇਣਾ, ਮੁੱਲ ਵੀ ਦੇਣਾ, ਜੇ ਊਂ ਮੰਨ ਕੇ ਚੱਲ ਉਹ ਕਰਨਾ ਹਨਾ ਜੀ, ਉਹ ਆਪਾਂ ਅੱਧ ਤੇ ਅਗਲੇ ਦੇ ਤੋੜਾਂਗੇ।
ਅੱਛਾ, ਅੱਧ ਤੇ ਵੀ।
ਮਟੀਰੀਅਲ ਉੱਥੇ ਹੀ ਆ ਜਾਂਦੀ ਹੈ ਜੀ ਗੱਲ।
ਜਿਵੇਂ ਮਰਜ਼ੀ ਕਰ ਲੈ।
ਜਿਵੇਂ ਮਰਜ਼ੀ ਕਰ ਲੈ।
ਚਲੋ ਠੀਕ ਆ ਬਾਈ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਬਾਈ।